ਆਪਣੇ ਸਮੇਂ ਦੀ ਮਸ਼ਹੂਰ ਫੀਮੇਲ ਸਿੰਗਰ ਜਸਵਿੰਦਰ ਬਰਾੜ, ਜਿਸ ਨੂੰ ਤੁਸੀਂ ਹਮੇਸ਼ਾ ਸਿੱਧੂ ਬਾਰੇ ਬੋਲਦੇ ਹੋਏ ਸੁਣਿਆ ਹੋਵੇਗਾ ਅਤੇ ਉਹ ਸਿੱਧੂ ਮੂਸੇਵਾਲਾ ਦੇ ਕਰੀਬ ਵੀ ਬਹੁਤ ਸੀ। ਇਸੇ ਵੀਡੀਓ ਵਿੱਚ ਤੁਸੀਂ ਦੇਖੋ ਜਸਵਿੰਦਰ ਬਰਾੜ ਨੇ ਸਿੱਧੂ ਬਾਰੇ ਕੀ ਬੋਲਿਆ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਾਰੇ ਪੰਜਾਬ ਵਾਸੀਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਕਿਸਾਨੀ ਧਰਨੇ ਵੱਖ-ਵੱਖ ਥਾਵਾਂ ਤੇ ਲੱਗ ਰਹੇ ਨੇ। ਸਿੱਧੂ ਮੂਸੇਵਾਲੇ ਦੀ ਯਾਦ ਨੂੰ ਸਮਰਪਿਤ ਜੋ ਕਿਸਾਨੀ ਮਾਰਚ ਕੱਢਿਆ ਜਾ ਰਿਹਾ, ਉਹਦੇ ਅੰਦਰ ਅਸੀਂ ਹਾਜ਼ਰੀ ਲਵਾਉਣੀ ਆਪਾਂ ਸਾਰਿਆਂ ਨੇ, ਜੋ ਮੋਹਾਲੀ ਤੋਂ 2 ਮਾਰਚ ਨੂੰ ਸ਼ੰਭੂ ਬਾਰਡਰ ਤੱਕ ਕੱਢਿਆ ਜਾ ਰਿਹਾ। ਪਿਛਲੇ ਕਿਸਾਨੀ ਅੰਦੋਲਨ ਦੇ ਅੰਦਰ ਇਸ ਨੌਜਵਾਨ ਦਾ ਬਹੁਤ ਵੱਡਾ ਯੋਗਦਾਨ ਸੀ ਤੇ ਅੱਜ ਉਹ ਆਪਣੇ 'ਚ ਹੈ ਨਹੀਂ, ਤੇ ਉਹਨਾਂ ਦੀ ਯਾਦ ਨੂੰ ਬਰਕਰਾਰ ਰੱਖਦੇ ਹੋਏ ਉਹਨਾਂ ਦੀ ਹਾਜ਼ਰੀ ਆਪਾਂ ਸਾਰਿਆਂ ਨੇ ਇਸ ਕਿਸਾਨੀ ਮਾਰਚ ਦੇ ਅੰਦਰ ਲਵਾਉਣੀ ਹੈ। ਇਹ ਕਿਸਾਨੀ ਮਾਰਚ 2 ਮਾਰਚ ਨੂੰ ਮੋਹਾਲੀ ਤੋਂ ਸ਼ੰਭੂ ਬਾਰਡਰ ਤੱਕ ਕੱਢਿਆ ਜਾ ਰਿਹਾ ਜੀ। ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ, ਹਾਜ਼ਰੀ ਲਵਾਉਣੀ ਹੈ। ਸਤਿ ਸ਼੍ਰੀ ਅਕਾਲ ਜੀ।